ਬਹੁਤ ਜ਼ਿਆਦਾ ਸਮੈਲ ਆ ਰਹੀ ਹੈ ਬਾਈ ਕੋਲੋਂ। ਆ ਥੱਲੇ ਵੀ ਸਾਰੇ ਬਲੱਡ ਹੀ ਪਿਆ ਇਹਦਾ, ਪੈਰ ਖੂਨ ਦੇ ਨਾਲ ਲੱਥਪੱਥ ਹੋਏ ਪਏ ਆ, ਲੱਤ 'ਚ ਕੀੜੇ ਪਏ ਹੋਏ ਆ। ਐ ਕੋਲ ਦੀ ਲੰਘੀ ਜਾਂਦੇ ਲੋਕ, ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਦੇਖੋ ਪੈਰ ਸਾਰਾ, ਦੇਖੋ ਜੀ ਥੱਲਿਓਂ ਖੂਨ ਨਾਲ ਲੱਥਪੱਥ ਹੋਇਆ ਪਿਆ, ਸਾਰਾ ਖੂਨ ਹੀ ਖੂਨ ਲੱਗਿਆ ਪਿਆ ਪੈਰ ਨੂੰ। ਆ ਕੀੜੇ ਬਾਹਰ ਹੀ ਤੁਰੇ ਫਿਰਦੇ ਵਿਚਾਰੇ ਦੇ। ਵਾਹ ਰੱਬਾ। ਇਹ ਡਿਊਟੀਆਂ ਨਿਭਾ ਰਿਹਾ ਜੀ ਸਿਵਲ ਹਸਪੀਟਲ ਦਾ ਸਟਾਫ। ਧਾਗੇ ਹੀ ਧਾਗੇ ਸਾਰੇ ਵਿਚਾਰੇ ਦੇ ਉਵੇਂ ਕੱਟ ਕੁੱਟ ਕੇ ਇਸਮੇਂ ਪਿਆ ਸੀ ਸਮਾਨ ਮਾੜਾ ਮੋਟਾ। ਤੇ ਤੂੰ ਘਰ ਕਾਹਤੋਂ ਛੱਡਤਾ?
ਘਰਦਿਆਂ ਨੇ ਛੱਡਿਆ ਮੈਨੂੰ ਭਾਜੀ, ਕੱਢਿਆ ਘਰ ਤੋਂ ਬਾਹਰ।
ਕੀ ਗੱਲ ਹੋ ਗਈ ਸੀ ਪੁੱਤ? ਨਸ਼ਾ ਕਰਦਾ ਸੀ ਤੂੰ ਕੋਈ?
ਨਹੀਂ, ਨਸ਼ਾ ਨਹੀਂ ਕਹਿੰਦੇ, ਉੱਦਾਂ ਹੀ।
ਆਹ ਹੱਥ ਦੇਖੋ, ਆ ਸਾਰੇ ਗੰਦ ਨਾਲ ਭਰੇ ਪਏ ਆ ਵਿਚਾਰੇ ਦੇ। ਆ ਵਿੱਚੇ ਨੋਹਾਂ ਦੇ ਵਿੱਚ ਖੂਨ ਆ ਤੇ ਟਾਇਲਟ ਲੱਗੀ ਹੋਈ ਆ।
ਸਤਨਾਮ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਰੇਲਵੇ ਸਟੇਸ਼ਨ ਲੁਧਿਆਣਾ ਤੋਂ ਬੋਲ ਰਿਹਾ ਮੈਂ। ਇਹ ਬੰਦਾ ਘਰੋਂ ਬੇਘਰ ਹੈ, ਇਹਦਾ ਅੱਗੇ ਪਿੱਛੇ ਕੋਈ ਨਹੀਂ ਹੈ। ਇਹਦਾ ਪੈਰ ਬਿਲਕੁਲ ਗਲ ਚੁੱਕਾ ਬਾਈ ਜੀ, ਤੋ ਇਹ ਬੰਦੇ ਦੇ ਅੱਗੇ ਪਿੱਛੇ ਕੋਈ ਨਹੀਂ ਹੈ। ਇਹਨੂੰ ਕਿਰਪਾ ਕਰਕੇ ਤੁਸੀਂ ਆ ਕੇ ਭਾਈ ਲੈ ਜਾਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਹਾਂ, ਠੀਕ ਆ ਹੁਣ।
ਲੁਧਿਆਣੇ ਰੇਲਵੇ ਸਟੇਸ਼ਨ ਤੇ ਖੜੇ ਆ ਜੀ, ਪਲੇਟਫਾਰਮ ਨੰਬਰ ਇੱਕ ਤੇ। ਇਹ ਵੀਰਾ ਦਿਨੇਸ਼ ਵੀਰ ਵੱਲੋਂ ਸਾਨੂੰ ਵੀਡੀਓ ਬਣਾ ਕੇ ਭੇਜੀ ਗਈ ਸੀ। ਇਹ ਵੀਰ ਇੱਕ ਵਕਤ ਦਾ ਮਾਰਿਆ ਹੋਇਆ ਇੱਥੇ ਸਟੇਸ਼ਨ ਦੇ ਉੱਤੇ ਪਿਆ ਵਾ। ਇਹਦੀ ਲੱਤ ਦੇ ਵਿੱਚ ਕੀੜੇ ਪਏ ਹੋਏ ਆ ਵੀਰੇ ਦੇ। ਲੱਤ ਗੋਡੇ ਤੋਂ ਲੈ ਕੇ ਗਿੱਟੇ ਤੱਕ ਪੂਰੀ ਗਲ ਚੁੱਕੀ ਆ, ਖੂਨ ਨਾਲ ਲੱਤ ਫੱਤੇ ਲੱਤ ਲੈ ਕੇ ਬੰਦਾ ਇੱਥੇ ਸਟੇਸ਼ਨ ਤੇ ਪਿਆ। ਇਹ ਵੀਰ ਤੇਰਾਂ ਚੌਦਾਂ ਦਿਨਾਂ ਤੋਂ ਦੇਖ ਰਿਹਾ। ਵੀਰ ਕਹਿੰਦਾ ਮੈਂ ਪਰ ਉਦੋਂ ਠੀਕ ਸੀ, ਪਹਿਲਾਂ ਛੋਟਾ ਜਿਹਾ ਜ਼ਖਮ ਸੀ, ਹੁਣ ਪਿਛਲੇ ਤਿੰਨ ਚਾਰ ਦਿਨਾਂ ਤੋਂ ਸਾਰੀ ਲੱਤ ਹੀ ਗਲ ਗਈ ਹੈ ਤੇ ਕੀੜੇ ਪੈ ਗਏ ਵਿੱਚ। ਤੇ ਬਾਈ ਆਪਣਾ ਨਾਂ ਬੰਟੀ ਦੱਸਦਾ, ਸਰਜੀਤ ਸਿੰਘ ਬੰਟੀ, ਆਪਣੇ ਬਾਪ ਦਾ ਨਾਂ ਕਮਲਜੀਤ ਸਿੰਘ ਦੱਸਦਾ, ਆਪਣੀ ਮਾਂ ਬਾਰੇ ਵੀ ਦੱਸਦਾ ਵੀ ਮੇਰੀ ਮਾਂ ਸਕੂਲ ਦੇ ਵਿੱਚ ਪੀਅਨ ਲੱਗੀ ਹੋਈ ਆ, ਝਾੜੂ ਪੋਚਾ ਲਾਉਂਦੀ ਆ। ਮੇਰਾ ਭਰਾ ਵੀ ਹੈ ਇੱਕ, ਉਹ ਦੁਬਈ 'ਚ ਗਿਆ ਹੋਇਆ। ਮੇਰਾ ਪਿੰਡ ਆ ਬੁੱਲੋਵਾਲ ਤੇ ਜ਼ਿਲ੍ਹਾ ਹੁਸ਼ਿਆਰਪੁਰ ਆ। ਬਾਈ ਠੀਕ ਨਹੀਂ ਹੈਗਾ, ਥੋੜਾ ਡਿਪਰੈਸ਼ਨ 'ਚ ਆ ਬਾਈ, ਬੁਖਾਰ ਵੀ ਚੜਿਆ ਹੋਇਆ ਤੇ ਲੱਤ ਵੀ ਗਲੀ ਹੋਈ। ਤੇ ਜੇ ਕੋਈ ਵੀਰ ਭਰਾ ਸਾਡੀ ਵੀਡੀਓ ਦੇਖਦਾ ਤਾਂ ਪਹਿਚਾਣਿਓ ਬਾਈ, ਜੇ ਕੋਈ ਪਹਿਚਾਣਦੇ ਹੋ ਤਾਂ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਵੀ ਕਰਿਓ ਯਾਰ ਬਾਈ। ਜੇ ਨਹੀਂ ਪਹਿਚਾਣਦੇ, ਨਹੀਂ ਜਾਣਦੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਸ਼ਾਇਦ ਕੋਈ ਹੋਰ ਭੈਣ ਭਰਾ ਪਹਿਚਾਣ ਲਵੇ, ਤਾਂ ਜੋ ਇਹ ਵੀਰ ਵੱਲੋਂ ਕੀਤਾ ਹੋਇਆ ਉਪਰਾਲਾ, ਸਾਡੇ ਕੀਤੀ ਹੋਈ ਸੇਵਾ ਸਫਲ ਹੋਵੇ, ਇਹ ਵੀਰ ਆਪਣਿਆਂ ਦੇ ਵਿੱਚ ਪਹੁੰਚ ਸਕੇ, ਆਪਣੇ ਪਰਿਵਾਰ 'ਚ ਪਹੁੰਚ ਸਕੇ। ਬਸ ਇਹ ਸਾਡੀ ਬੇਨਤੀ ਹੱਥ ਜੋੜ ਕੇ। ਇੱਕ ਆਪਾਂ ਜਦੋਂ ਕੋਲ ਦੀ ਨਿਕਲਦੇ ਆ ਨਾ ਕਿਤੇ ਵੀ, ਬਾਈ ਬਣ ਕੇ ਆਪਣੀ ਅੰਦਰ ਬੈਠੇ ਉਸ ਇਨਸਾਨ ਨੂੰ ਜ਼ਰੂਰ ਜਿਉਂਦਾ ਰੱਖਿਆ ਕਰੋ, ਜਾਗਦਾ ਰੱਖਿਆ ਕਰੋ ਬਾਈ। ਐ ਕੋਲ ਦੀ ਲੰਘੀ ਜਾਂਦੇ ਲੋਕ, ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਬੰਟੀ ਮਰਦਾ ਮਰ ਜੇ, ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਕੁਛ ਆ ਚੰਦ ਲੋਕਾਂ ਨੂੰ ਜਿਹੜੇ ਹਜੇ ਵੀ ਜਿਉਂਦੀਆਂ ਜ਼ਮੀਰਾਂ ਵਾਲੇ ਹੈਗੇ ਨੇ। ਚੰਗੀ ਸੋਚ, ਚੰਗੀ ਸਮਝ ਜੇ ਅਸੀਂ ਰੱਖਦੇ ਆ ਨਾ, ਤਾਂ ਫਿਰ ਚੰਗੇ ਇਨਸਾਨ ਵੀ ਸਾਨੂੰ ਬਣਨਾ ਪਊ। ਤੇ ਅੱਜ ਬੰਟੀ ਵੀਰੇ ਬਾਰੇ ਇਹ ਬਾਈ ਨੇ ਦੱਸਿਆ, ਸਾਡੀ ਟੀਮ ਦੇ ਮੈਂਬਰ ਸ਼ੈਫੀ ਨੇ ਆ ਕੇ ਵੈਰੀਫਾਈ ਕੀਤਾ ਤੇ ਅਸੀਂ ਅੱਜ ਇੱਥੋਂ ਵੀਰੇ ਨੂੰ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਅਰਦਾਸ ਕਰਿਓ ਬੰਟੀ ਵੀਰਾ ਠੀਕ ਹੋ ਜਾਵੇ, ਇਹਦੀ ਲੱਤ ਆ ਜਿਹੜੀ ਉਹ ਨੌ ਬਰ ਨੌ ਹੋ ਜਾਵੇ ਤੇ ਇਹਦਾ ਪਰਿਵਾਰ ਇਹਨੂੰ ਲੱਭ ਜਾਵੇ ਤੇ ਇਹ ਆਪਣੇ ਘਰ ਪਰਿਵਾਰ 'ਚ ਜਾ ਕੇ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ। ਅਰਦਾਸ ਕਰਿਓ। Waheguru ਜੀ ਕਾ ਖਾਲਸਾ, Waheguru ਜੀ। ਆ ਚੱਪਲਾਂ ਲਾ ਦੇ। ਦੇਖੋ ਪੈਰ ਸਾਰਾ ਦੇਖੋ ਜੀ, ਥੱਲਿਓਂ ਖੂਨ ਨਾਲ ਲੱਥਪੱਥ ਹੋਇਆ ਪਿਆ, ਸਾਰਾ ਖੂਨ ਹੀ ਖੂਨ ਲੱਗਿਆ ਪਿਆ ਪੈਰ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਆ ਵੀਰੇ ਦੀ ਜਿਹੜੀ ਡਰੈਸਿੰਗ ਅਸੀਂ ਖੋਹ ਰਹੇ ਹਾਂ ਨਾ ਪੱਟੀ, ਇਹ ਦੋ ਤਿੰਨ ਘੰਟੇ ਪਹਿਲਾਂ ਹੀ ਪੱਟੀ ਸਿਵਲ ਹਸਪਤਾਲ ਤੋਂ ਕਰਵਾ ਕੇ ਆਇਆ ਬਾਈ। ਤੁਸੀਂ ਦੇਖੋ ਕਿੱਡੀ ਦੁੱਖ ਦੀ ਗੱਲ ਆ
ਹਾਂ, ਮੈਂ ਕਰਾ ਕੇ ਆਇਆ ਭਾਜੀ ਉੱਦਾਂ ਪੱਟੀ।
ਵੀ ਇਹ ਸਿਵਲ ਹਸਪੀਟਲ ਦੇ ਵਿੱਚ ਬੰਦਾ ਗਿਆ, ਐਡੀ ਵੱਡੀ ਉਹਦੇ ਜ਼ਖਮ ਆ, ਉਹਨੂੰ ਐਡਮਿਟ ਨਹੀਂ ਕੀਤਾ ਗਿਆ, ਉਹਦੇ ਅੱਗੇ ਪਿੱਛੇ ਵੀ ਕੋਈ ਨਹੀਂ। ਪੰਜਾਬ ਦਾ ਨੌਜਵਾਨ ਆ ਗੱਭਰੂ, ਸੁਰਜੀਤ ਸਿੰਘ ਬੰਟੀ ਨਾਮ ਆ, ਪੱਟੀ ਕਰਕੇ ਮੋੜ ਦਿੱਤਾ ਤੇ ਐਡਮਿਟ ਕਰਨ ਦੀ ਬਜਾਏ ਬਸ ਸਿਰਫ ਇੱਕ ਪੱਟੀ ਕਰਤੀ, ਨਾ ਕੋਈ ਟੈਬਲੇਟ, ਨਾ ਕੋਈ ਇੰਜੈਕਸ਼ਨ, ਨਾ ਕੋਈ ਐਡਮਿਸ਼ਨ ਆ ਦੇਈ ਐਨ ਐਸ।
ਦਵਾਈ ਨਹੀਂ ਦਿੱਤੀ ਸੀ ਉੱਦਾਂ ਦਵਾਈ
ਤੇ ਇਹਦੇ ਕੀੜੇ ਪਏ ਹੋਏ ਆ ਵੀਰੇ ਦੀ ਲੱਤ ਦੇ ਵਿੱਚ ਪੂਰੀ ਚ,
ਦਵਾਈ ਨਹੀਂ ਦਿੱਤੀ ਸੀ ਉੱਦਾਂ ਭਾਜੀ।
ਕੀੜੇ ਉਵੇਂ ਨਿਕਲ ਨਿਕਲ ਡਿੱਗੀ ਜਾਂਦੇ, ਪੈਰ ਤੱਕ ਵੀ ਸਾਫ਼ ਨਹੀਂ ਕੀਤਾ ਉਹਨਾਂ ਨੇ। ਬਲੱਡ ਉਧਰ ਵੀ ਲੱਗਿਆ ਹੋਇਆ ਸਾਰੀ ਲੱਤ ਨੂੰ, ਇੱਧਰ ਵੀ ਲੱਗਿਆ ਹੋਇਆ। ਚਲੋ ਚਲੋ ਠੀਕ ਆ, ਨਹੀਂ ਐਡਮਿਟ ਕਰਨਾ ਸੀ, ਪੱਟੀ ਕੀਤੀ ਹੈ, ਪ੍ਰੋਪਰ ਪੱਟੀ ਕਰਦੇ, ਕਲੀਨਿੰਗ ਤਾਂ ਪੂਰੀ ਕਰ ਦਿੰਦੇ, ਕੀੜੇ ਤਾਂ ਕੱਢ ਦਿੰਦੇ, ਸਾਫ਼ ਤਾਂ ਕਰ ਦਿੰਦੇ ਘੱਟੋ ਘੱਟ ਜ਼ਖਮ ਨੂੰ। ਪੱਟੀ ਵੀ ਐਡੀ ਵੱਡੀ ਡਰੈਸਿੰਗ ਕਰਤੀ ਆ ਜਿਵੇਂ ਬਹੁਤ ਪੂਰਾ ਕੰਬਲ ਹੀ ਲਪੇਟਤਾ ਲਾ। ਤਾਂ ਦੇਖੋ ਕੀੜੇ ਕਿਵੇਂ ਤੁਰੇ ਫਿਰਦੇ ਨੇ,
ਪੱਟੀ ਕੀਤੀ ਹੈ ਭਾਜੀ ਉੱਦਾਂ।
ਆ ਕੀੜੇ ਬਾਹਰ ਹੀ ਤੁਰੇ ਫਿਰਦੇ ਵਿਚਾਰੇ ਦੇ। ਤੇ ਦੋ ਢਾਈ ਘੰਟੇ ਪਹਿਲਾਂ ਹੀ ਪੱਟੀ ਕਰਾ ਕੇ ਆਇਆ। ਪੂਰਾ ਗੋਜਥਾਨ ਆ ਨਾ ਜਿਹੜਾ, ਇਹ ਕੋਈ ਮਤਲਬ ਘੱਟੋ ਘੱਟ ਨਹੀਂ ਤਾਂ ਸੌ ਬੰਦੇ ਦੀ ਪੱਟੀ ਹੋ ਸਕਦੀ ਸੀ, ਪੂਰੇ ਦਾ ਪੂਰਾ ਥਾਨ ਹੀ ਲਪੇਟਤਾ ਇਹਦੀ ਲੱਤ ਨੂੰ।
ਆ ਸਾਡੇ ਕੋਲੇ ਇਦਾਂ ਦੇ ਥਾਨ ਆਉਂਦੇ, ਅਸੀਂ ਇਹਦੀ ਕਟਿੰਗ ਕਰ ਕਰਕੇ ਗੋਜ ਬਣਾਉਂਦੇ ਆ। ਆਹ ਪੂਰਾ ਥਾਨ ਆ ਤੇ ਕਿਉਂਕਿ ਉਹਨਾਂ ਦਾ ਮਨ ਹੀ ਨਹੀਂ ਕਰਦਾ ਵੀ ਅਸੀਂ ਇਹਨੂੰ ਐਨ ਐਸ ਦੇ ਥੋੜ੍ਹੀ ਵੀ ਹੱਥ ਲਾਈਏ ਅਸੀਂ ਇਦਾਂ ਦੇ ਪੇਸ਼ੈਂਟ ਨੂੰ। ਉਵੇਂ ਹੀ ਬਸ ਉਤਲ ਪੁਤਲ ਜੀ ਕਰਕੇ ਵਿਚਾਰਾ ਤੋਰਤਾ। ਵਾਹ ਰੱਬਾ। ਇਹ ਡਿਊਟੀਆਂ ਨਿਭਾ ਰਿਹਾ ਜੀ ਸਿਵਲ ਹਸਪੀਟਲ ਦਾ ਸਟਾਫ। ਧਾਗੇ ਹੀ ਧਾਗੇ ਸਾਰੇ ਵਿਚਾਰੇ ਦੇ ਉਵੇਂ ਹੀ ਕੱਟ ਕੁੱਟ ਕੇ ਇਸਮੇਂ ਪਿਆ ਸੀ ਸਮਾਨ ਮਾੜਾ ਮੋਟਾ। ਦੇਖੋ ਕੀੜੇ ਕੀੜੇ ਸਾਰੇ ਕੀੜੇ ਉਵੇਂ ਹੀ ਥੱਲੇ ਦੱਬ ਤੇ ਪੱਟੀ ਦੇ ਵਿੱਚ ਹੀ ਲੈ। ਤੇ ਇਹਦੀ ਲੱਤ ਕੀੜਿਆਂ ਨੇ ਅੰਦਰੋਂ ਅੰਦਰ ਜਮਾਂ ਹੀ ਖਾ ਜਾਣੀ ਸੀ ਵਿਚਾਰੇ ਦੀ। ਦੇਖੋ ਕਿਵੇਂ ਅੰਦਰੋਂ ਹੱਡੀਆਂ ਤੱਕ ਕੀੜੇ ਚੱਬੀ ਜਾਂਦੇ ਆ ਬਾਈ ਦੀਆਂ। ਤੇ ਸਿਵਲ ਹਸਪੀਟਲ ਵਾਲਿਆਂ ਨੇ ਸ਼ਰਮ ਨਹੀਂ ਆਈ, ਉੱਦਾਂ ਹੀ ਪੱਟੀ ਲਪੇਟ ਕੇ ਜੋ ਵਿਚਾਰਾ ਤੋਰਤਾ ਉੱਥੋਂ। ਤੇ ਜੇ ਆਹ ਅੱਜ ਦੀ ਰਾਤ ਇੱਕ ਹੋਰ ਇਦਾਂ ਹੀ ਰਹਿ ਜਾਂਦਾ, ਅੰਦਰੋਂ ਕੀੜਿਆਂ ਨੇ ਗੌਰ ਦੇ ਕਾਕਾ ਆ ਸਾਰੀ ਆ ਸਾਰੀ ਸਕਿਨ ਰਾਤੋਂ ਰਾਤ ਇਹਦੇ ਖਤਮ ਕਰ ਦੇਣੀ ਸੀ, ਖਾ ਜਾਣੀ ਸੀ ਉਹਨਾਂ ਨੇ। ਇਸ ਤੋਂ ਬੈਟਰ ਤਾਂ ਇਹ ਸੀਗਾ ਵੀ ਇਹਨੂੰ ਖੁੱਲ੍ਹਾ ਹੀ ਛੱਡ ਦਿੱਤਾ ਜਾਂਦਾ, ਜ਼ਖਮ ਨੂੰ ਪੱਟੀ ਨਾ ਹੀ ਕਰਦੇ।